ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਵੀਰੋ ਆਪਾਂ ਪਹੁੰਚੇ ਹਾਂ ਬਾਈ ਰਣਜੀਤ ਦੇ ਘਰ, ਪਿੰਡ ਭੋਡੀਪੁਰਾ ਤੇ ਜ਼ਿਲ੍ਹਾ ਬਠਿੰਡਾ। ਇਹ ਪਿੰਡ ਭਗਤਾ ਭਾਈ ਦੇ ਬਿਲਕੁਲ ਨਾਲ ਰਹਿ ਜਾਂਦਾ। ਤੇ ਅੱਜ ਸੁਬਾਹ ਸੁਬਾਹ ਟਾਈਮ ਆ, ਇੱਥੇ ਬਾਈ ਕੋਲ ਰਾਤ ਰਹੇ ਸੀਗੇ ਤੇ ਆਪਾਂ ਤੜਕੇ ਤੜਕੇ ਉੱਠ ਕੇ ਚਲੋ ਆਪਾਂ ਇੱਧਰ ਵੀਡੀਓ ਬਣਾ ਰਹੇ ਹਾਂ, ਬਾਈ ਦੇ ਪਸ਼ੂ ਵਿਖਾ ਰਹੇ ਹਾਂ। ਬਹੁਤ ਸੋਹਣੇ ਪਸ਼ੂ ਆ, ਕਿਉਂਕਿ ਅਜੇ ਮੇਰੇ ਹਿਸਾਬ ਨਾਲ ਕੀ ਟਾਈਮ ਹੋਇਆ?
6 ਵਜੇ ਆ।
6 ਵਜੇ ਆ, ਅਜੇ ਕੋਈ ਨਵਾਏ ਨਹੀਂ ਧਵਾਏ ਨਹੀਂ, ਅਜੇ ਸਿਰਫ ਪੱਠੇ ਵੀ ਪਾਉਣੇ ਪਸ਼ੂਆਂ ਨੂੰ, ਧਾਰਾਂ ਕੱਢੀਆਂ। ਤੇ ਉਵੇਂ ਹੀ ਮੈਂ ਕਿਹਾ ਯਾਰ ਚੱਲ ਬਾਈ ਨੂੰ ਮੈਂ ਕਿਹਾ ਉਵੇਂ ਹੀ ਵੀਡੀਓ ਬਣਾ ਲਈਏ ਆਪਾਂ, ਕਿਉਂਕਿ ਪਸ਼ੂ ਦਿਖਣੇ ਚਾਹੀਦੇ ਆ, ਪਸ਼ੂਆਂ ਦੀ ਬਰੀਡ ਦਿਖਣੀ ਚਾਹੀਦੀ ਹੈ, ਨਵਾਏ ਧਵਾਏ ਨਾਲ ਕੋਈ ਚੱਕਰ ਨਹੀਂ ਹੁੰਦਾ ਹੈਗਾ। ਪਹਿਲਾਂ ਤਾਂ ਇੱਧਰ ਬਾਈ ਨੇ ਛੱਪੜ ਬਣਾਇਆ, ਤੁਹਾਨੂੰ ਜਿਹੜਾ ਤਲਾਬ ਬਣਾਇਆ ਪਸ਼ੂਆਂ ਵਾਸਤੇ ਤੁਹਾਨੂੰ ਵਿਖਾਉਂਦੇ, ਬਹੁਤ ਸੋਹਣਾ ਬਣਾਇਆ, ਹੁਣੇ ਨਵਾਂ ਬਣਾਇਆ। ਇੱਧਰ ਆ ਬਾਈ ਦੇ ਕੁੱਕੜ ਵੇਖ ਲਓ, ਇਹ ਵੀ ਰੱਖੇ ਆ। ਤੇ ਇੱਧਰ ਚਾਰ ਪਾਇਆ ਪਿਆ, ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਪਿਆ। ਤੇ ਆਹ ਬਾਈ ਰਣਜੀਤ, ਸਤਿ ਸ਼੍ਰੀ ਅਕਾਲ ਬਾਈ ਰਣਜੀਤ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਅੱਛਾ ਬਾਈ, ਪਹਿਲਾਂ ਤਾਂ ਆਹ ਦੱਸ ਵੀ ਇਹ ਚਾਰ ਮੱਕੀ ਦਾ ਕਿ ਜਵਾਰ ਦਾ?
ਨਾ, ਮੱਕੀ ਦਾ ਜੀ ਇਹ।
ਮੱਕੀ ਦਾ, ਠੀਕ ਆ। ਕਈ ਜੇ ਹੁਣ ਸਾਡੇ ਆ ਪ੍ਰਾਈਸ ਹੋਰ ਕੋਈ ਜਵਾਰ ਦਾ ਚਾਰ ਪਾਉਂਦੇ ਆ ਸਾਡੇ।
ਨਹੀਂ, ਆਪਾਂ ਨਹੀਂ ਪਾਇਆ, ਆਪਾਂ ਮੱਕੀ ਦਾ ਪਹਿਲੀ ਵਾਰ ਹੀ ਪਾਇਆ।
ਅੱਛਾ, ਪਹਿਲੀ ਵਾਰ ਪਾਇਆ।
ਹਾਂ।
ਠੀਕ ਆ, ਠੀਕ ਆ। ਤੇ ਬਾਕੀ ਰਣਜੀਤ ਬਾਈ, ਇਹ ਦੱਸ, ਪਸ਼ੂਆਂ ਦਾ ਸ਼ੌਂਕ ਕਦੋਂ ਕੁ ਦਾ?
ਇਹ ਜੀ 2012-13 ਤੋਂ ਲੱਗੇ ਅਸੀਂ। 2013 ਦਾ ਜਿਹੜਾ ਮੇਲਾ ਸੀ ਮੁਕਤਸਰ ਸਾਹਿਬ ਵਾਲਾ, ਉੱਥੇ ਅਸੀਂ ਗਏ ਸੀ ਮਾਘੀ ਦੇ ਮੇਲੇ 'ਤੇ।
ਹਾਂ ਹਾਂ ਹਾਂ
ਉਸ ਤੋਂ ਬਾਅਦ ਚਲੋ ਸ਼ੌਂਕ ਪਿਆ ਵੀ ਆਪਣੇ ਵੀ ਚੰਗੇ ਪਸ਼ੂ ਹੋਣ ਘਰੇ।
ਹੂੰ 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 ਠੀਕ ਆ।
ਤੇ
ਉਦੋਂ ਬਾਅਦ ਉੱਥੋਂ ਵੇਖ ਕੇ ਸ਼ੌਂਕ ਪੈ ਗਿਆ।
ਉੱਥੋਂ ਹੀ, ਉੱਥੋਂ ਹੀ।
ਅੱਛਾ, ਫਿਰ ਨਸਲ ਸੁਧਾਰ ਕਰਨੀ ਉਦੋਂ ਸ਼ੁਰੂ ਕੀਤੀ ਆ?
ਹਾਂਜੀ, ਉਦੋਂ ਤੋਂ ਪਹਿਲਾਂ ਫਿਰ ਹੋਰ ਬੁੱਲਾਂ ਦਾ ਸੀਮਨ ਲਾਇਆ ਜਿਹੜੇ ਚੈਂਪੀਅਨ ਬਣਦੇ ਸੀਗੇ ਮੇਲੇ ਤੋਂ।
ਹਾਂ ਹਾਂ
ਚਲੋ ਉਹਨਾਂ ਦੀਆਂ ਝੋਟੀਆਂ ਨੇ ਘਾਟਾ ਵੀ ਦਿੱਤਾ, ਫੇਲ ਵੀ ਹੋਈਆਂ।
ਹਾਂ ਹਾਂ
ਉਸ ਤੋਂ ਬਾਅਦ ਫਿਰ ਅਸੀਂ ABS ਦੇ ਰੈਡੂ ਦਾ ਸੀਮਨ ਲਾਇਆ, ਉਹ ਝੋਟੀ ਖੜੀ ਆ ਵਿਚਾਲੇ।
ਹਾਂਜੀ ਹਾਂਜੀ।
ਉਹਦੇ ਨਾਲ ਫਿਰ ਸਾਡੇ ਹੌਸਲੇ ਵਧੇ, ਚੰਗਾ ਰਿਜ਼ਲਟ ਆਇਆ, 3 ਤੋਂ 4 ਕਿਲੋ ਦਾ ਜੰਪ ਆਇਆ ਮਾਂ ਨਾਲ।
ਅੱਛਾ ਅੱਛਾ ਅੱਛਾ।
ਹਾਂ, ਉਸ ਤੋਂ ਬਾਅਦ ਫਿਰ ਇਹ ਸਮਰਾਟ ਸੇਮ ਕੇਰੀਆਂ ਦੀ ਝੋਟੀ ਆਈ ਗੰਗਾ ਮੱਝ ਚੋਂ, ਫਿਰ ਆ ਕੋਹੇਨੂਰ ਦੀਆਂ ਕੱਟੀਆਂ ਆਈਆਂ ਤਿੰਨ।
ਅੱਛਾ, ਠੀਕ ਠੀਕ ਆ। ਤੇ ਆ ਸਾਰੀਆਂ ਅੱਡੋ ਅੱਡੀ ਆਪਾਂ ਨੂੰ ਡਿਟੇਲ ਦੱਸੋ ਬਈ, ਆਹ ਜਿਹੜੀ ਇਹਦੀ ਆਹ ਜਿਹੜੀ ਕੱਟੀ ਹੈ ਨਿੱਕੀ ਇਹ ਖੜੀ, ਇਹਦੇ ਬਾਰੇ ਦੱਸੋ ਪਹਿਲਾਂ।
ਹਾਂਜੀ, ਇਹ ਜੀ ਆਪਾਂ ਤੇਜੇ ਤੋਂ ਮੱਝ ਲੈ ਕੇ ਆਏ ਆ, 19 ਕਿਲੋ ਦੁੱਧ ਦਿੱਤਾ ਆਪਣੇ ਕੋਲੇ, ਤੀਜਾ ਸੂਆ, ਗਰਮੀ ਦੇ ਵਿੱਚ, ਕੋਹੇਨੂਰ ਦੀ ਕੱਟੀ ਹੈ ਜੀ ਇਹ।
ਅੱਛਾ, ਠੀਕ ਆ। ਤੇਜੇ, ਅੱਛਾ, ਕੋਹੀਨੂਰ ਦੀ ਕੱਟੀ ਆ।
ਹਾਂ ਹਾਂ, 3 ਮਹੀਨਿਆਂ ਦੇ ਕਰੀਬ ਇਹ ਹੋ ਗਈ।
ਤੇ ਇੱਕ ਬਾਈ ਮੈਂ ਰਣਜੀਤ ਬਾਰੇ ਗੱਲ ਹੋਰ ਦੱਸ ਦੇਵਾਂ। ਬਾਈ ਰਣਜੀਤ ਜਿਹੜਾ ਬਾਈ ਵਰਿੰਦਰ ਆ, ਮਤਲਬ ਕਿ ਜੇ ਆਪਾਂ ਆਖਦੇ ਹਾਂ ਵੀ ਜਿਹੜੇ ਉਹਦੇ ਸਹਿਯੋਗੀ ਬੰਦੇ ਆ, ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਉਹਦੇ ਪੰਜਾਬ ਦੇ ਵਿੱਚ ਆਪਾਂ ਉਹਦੇ ਜਿਹੜੇ ਬਹੁਤ ਨੇੜੇ ਦੇ ਕਹਿ ਸਕਦੇ ਹਾਂ, ਰਣਜੀਤ ਉਹਨਾਂ 'ਚੋਂ ਇੱਕ ਆ। ਠੀਕ ਆ। ਉਹਨਾਂ ਨਾਲ ਮਤਲਬ ਕਿ ਜਿਹੜਾ ਉਹਨਾਂ ਦਾ ਗਰੁੱਪ ਆ ਸਾਰਾ ਇਕੱਠਾ, ਇਹ ਬਾਈ ਹੋਰਾਂ ਦੇ ਨਾਲ ਖੜ੍ਹਦੇ ਆ ਸਾਰੇ। ਮੈਂ ਹੋ ਗਿਆ, ਅਮਰਤ ਹੋ ਗਿਆ, ਰਣਜੀਤ ਹੋ ਗਿਆ, ਜਾਂ ਕੋਈ ਹੋਰ ਮੁੰਡੇ ਜੋ ਵੀ ਹੈਗੇ ਆ, ਜਿੰਨੇ ਵੀ ਹੈਗੇ ਆ, ਸਾਰਿਆਂ ਦਾ ਸਾਡਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਆ। ਤੇ ਆਹ ਇਹਦੇ ਬਾਰੇ।
ਇਹ ਗੰਗਾ ਦੀ ਕੱਟੀ ਹੈਗੀ, 1 ਸਾਲ ਦੀ ਹੋ ਗਈ, ਕੋਹੇ ਨੂਰ ਤੇ ਗੰਗਾ ਦੀ ਹੈ।
ਠੀਕ ਹੈ, ਠੀਕ ਹੈ। ਇਹ ਕੋਹੇ ਨੂਰ ਤੇ ਗੰਗਾ ਦੀ, ਕਿਆ ਬਾਤਾਂ ਯਾਰ, ਸਿਰਾ।
ਹਾਂ ਹਾਂ ਹਾਂ।
ਠੀਕ ਆ, ਠੀਕ ਆ,
ਉਦੋਂ ਗਾਂ ਇਹ ਆ ਗਈ ਰੈਡੂ ਵਾਲੀ ਝੋਟੀ ਦੀ, ਇਹ ਕੋਹੇ ਨੂਰ ਤੇ ਗੰਗਾ ਦਾ ਕੋਈ ਇਹ ਹੈ।
ਠੀਕ ਆ, ਠੀਕ ਆ, ਠੀਕ ਆ।
ਜ਼ਿਆਦਾਤਰ ਕੋਸ਼ਿਸ਼ ਕੀਤੀ ਆ ਵੀ ਕੋਹੇ ਨੂਰ ਦੇ ਬੱਚੇ ਜ਼ਿਆਦਾ ਹੋਣ ਫਾਰਮ ਤੇ।
ਅੱਛਾ ਅੱਛਾ।
ਹਾਂ, ਬਸ ਇਹ ਆ ਕਿ ਇੱਕ ਤਾਂ ਕੋਹੇ ਨੂਰ ਰਿਜ਼ਲਟ ਇੱਕ ਨੰਬਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਹਾਂ ਹਾਂ ਹਾਂ।
ਇੱਕ ਪਹਿਲਾਂ ਤੋਂ ਹੀ ਮੇਰੀ ਪਸੰਦੀ ਦੀ ਮੱਝ ਆ ਜਿਹੜੀ ਧੰਨੋ ਆ।
ਠੀਕ ਆ, ਠੀਕ ਆ,
ਪਹਿਲਾਂ ਤੋਂ ਹੀ ਮੇਰੀ ਕੋਸ਼ਿਸ਼ ਆ ਵੀ ਜ਼ਿਆਦਾਤਰ ਧੰਨੋ ਦੇ ਬੱਚਿਆਂ ਦੇ ਬੱਚੇ ਹੋਣ, ਉਹ ਬੈਸਟ ਆ।
ਠੀਕ ਆ, ਠੀਕ ਆ।
ਹਾਂ ਹਾਂ।
ਹਾਂ, ਠੀਕ ਆ। ਤੇ ਇਹਦੇ ਬਾਰੇ?
ਇਹ ਸਮਰਾਟ ਥੇ ਮਕੇਰੀਆਂ ਦੀ ਆ, ਇਹ ਗੱਭਣ ਆ ਝੋਟੀ, ਮਹੀਨਾ ਹੋ ਗਿਆ ਇਹਨੂੰ, ਚੈੱਕ ਪਾਸ ਹੋਏ ਤੋਂ ਪਤਾ ਲੱਗੂਗਾ।
ਠੀਕ ਆ, ਠੀਕ ਹੈ। ਅੱਛਾ, ਇਹ ਕਿਹੜੇ ਗੱਭਣਾ?
ਇਹ ਅਸ਼ੋਕ ਤੋਂ ਗੱਭਣ ਹੈ।
ਇਹ ਸ਼ੋਖ ਤੋਂ ਗੱਭਣਾ।
ਹਾਂ
ਸ਼ੋਖ ਬੁੱਲ ਵੀ ਬਹੁਤ ਵਧੀਆ ਬੁੱਲ ਆ, ਹਨਾ?
ਹਾਂਜੀ ਹਾਂਜੀ।
ਹਾਂ ਹਾਂ ਹਾਂ। ਤੇ ਆਹ?
ਇਹ ABS ਦੇ ਰੈਡੂ ਦੀ ਆ, ਕੱਟੀ ਸੀ ਇਹਦੇ ਮਗਰ ਕੋਹੇ ਨੂਰ ਦੀ, ਐਕਟੀ ਬਣਨ ਚ ਲੇਟ ਹੋ ਗਈ ਇਹ।
ਅੱਛਾ, ਠੀਕ ਆ,
ਹਾਂ, ਪਹਿਲਾਂ ਖਾਲੀ ਨਿਕਲ ਗਈ ਇਹ। ਇਹ ਬਹੁਤ ਵਧੀਆ ਝੋਟੀ ਹੈ, 18 18.5 ਕਿਲੋ ਦੁੱਧ ਦੀ ਮਾਲਕ ਹੈ ਇਹ।
ਠੀਕ ਆ, ਠੀਕ ਆ, ਠੀਕ ਆ।
ਇਹ ਗੰਗਾ ਆ ਗਈ।
ਕਿਆ ਬਾਤ ਆ ਬਈ। ਆਹ ਵੇਖੋ ਜਿਹੜੀ ਆਹ ਗੰਗਾ ਮੱਝ ਆ, ਜਿਹਨੇ ਮੁਕਤਸਰ ਮੇਲੇ ਦੇ ਵਿੱਚ ਦੁੱਧ ਚਵਾਇਆ
24,560।
24,560। ਇਹ ਮੁਕਤਸਰ ਮੇਲੇ ਦੀ ਜਿਹੜੀ ਆਪਾਂ ਕਹਿੰਦੇ ਨੇ ਜਿਹੜੀ ਉਹਨਾਂ ਟਾਈਮਾਂ ਦੇ, ਖਾਸ ਕਰਕੇ ਉਹਨਾਂ ਟਾਈਮਾਂ 'ਚ ਰਣਜੀਤ, ਚਲੋ ਅੱਜ ਤਾਂ ਸਮਾਂ ਹੋ ਵੱਖਰਾ ਆ ਗਿਆ, ਨਸਲ ਸੁਧਾਰ ਹੋ ਗਿਆ, ਉਹਨਾਂ ਟਾਈਮਾਂ ਦੇ ਵਿੱਚ ਇੰਨੀਆਂ ਇੰਨੀਆਂ ਮੱਝਾਂ ਚਵਾਉਣੀਆਂ ਜਿਹੜੀਆਂ ਬਹੁਤ ਵੱਡੀ ਗੱਲ ਸੀ, ਹਨਾ?
ਬਿਲਕੁਲ ਜੀ ਬਿਲਕੁਲ। ਉਹਨਾਂ ਟਾਈਮਾਂ 'ਚ ਵੀ ਸਾਡੇ ਘਰੇ ਵੀ ਆ ਕੇ ਕੋਈ ਇਹ 9ਵੇਂ 10ਵੇਂ ਸੂਏ ਆਮ ਰੂਟੀਨ 'ਚ, ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀ ਸੀਰੀ ਦੇ ਪੱਠੇ ਪਾਇਆ ਤੇ ਨਾ 24 ਕਿਲੋ ਦੁੱਧ ਦਿੱਤਾ, ਕੱਲਾ ਮੇਲਾ ਨਹੀਂ, ਉਦੋਂ ਤਾਂ ਜਵਾਨੀ 'ਚ ਦਿੱਤਾ ਨਾ।
ਹਾਂ, 24 ਕਿਲੋ ਕੱਲਾ ਮੇਲਾ। ਹਾਂ ਹਾਂ ਹਾਂ।
ਹਾਂ, ਇਹ ਤਾਂ ਮੱਝ ਮਤਲਬ ਵੀ ਜੇ ਜਵਾਨੀ 'ਚ ਮੇਰੇ ਕੋਲੇ ਆ ਜਾਂਦੀ 25 ਤੋਂ ਬਾਹਰ ਜਾਣੀ।
25 ਦੇ ਬਾਹਰ ਜਾਣੇ ਸੀ।
ਹਾਂ, 12 ਕਿਲੋ ਦੁੱਧ, 12 ਕਿਲੋ 200 ਗ੍ਰਾਮ, 12 ਕਿਲੋ 100 ਗ੍ਰਾਮ ਮੈਂ ਤੋਲਦਾ ਰਿਹਾ ਇਹਦਾ ਘਰੇ।
ਆਹ ਦੇਖ, ਅੱਛਾ, ਆਹ ਵੇਖੋ ਗੰਗਾ ਮੱਝ, ਜਿਹਨੂੰ ਆਪਾਂ ਜਿਹਦੀ ਨਾਮੀ ਮੱਝ ਕਹਿ ਸਕਦੇ ਹਾਂ ਬਈ, ਆਹ ਤੁਹਾਨੂੰ ਵਿਖਾ ਰਹੇ ਹਾਂ।
ਹਾਂ
ਤੇ ਵਾਕਈ ਦੀਂਦੀ ਆ, ਵਾਕਈ ਹੈ ਹੀ ਗੰਗਾ ਇਹ ਯਾਰ, ਕਿਉਂਕਿ ਜਿਹੜਾ ਕਹਿੰਦੇ ਹੁੰਦੇ ਆ ਵੀ ਗੰਗਾ ਨਹਾਇਆ ਤਰ ਗਿਆ, ਠੀਕ ਆ, ਜਿਹਨੇ ਇਹ ਮੱਝ ਜਿਹਦੇ ਘਰੇ ਆ ਗਈ, ਸਮਝ ਲਓ ਪਸ਼ੂਆਂ ਵਾਕਈ ਤਰ ਗਿਆ ਉਹ।
ਹਾਂਜੀ ਹਾਂਜੀ।
ਹੂੰ।
ਇਹ ਝੋਟੀ ਤੇਜੇ ਤੋਂ ਆਈ ਹੈ।
ਇਹ ਝੋਟੀ ਤੇਜੇ ਤੋਂ ਆਈ ਹੈ, ਠੀਕ ਆ,
ਹਾਂ, ਇਹ ਹਿਸਾਰ ਬੋਐਨ ਦੇ 77 87 ਸੁਲਤਾਨ ਦੀ ਹੈ।
ਠੀਕ ਆ।
ਸਰੀਰ ਜ਼ਿਆਦਾ ਤੋੜਦੀ ਹੈ ਇਹ, ਦੁੱਧ ਨੂੰ ਬਹੁਤ ਚੰਗੀ।
ਅੱਛਾ, ਹਾਂ, ਨਹੀਂ ਜਿਹੜਾ ਸਰੀਰ ਜਿਹੜਾ ਕੁਦਰਤੀ ਗੱਲ ਹੀ ਹੁੰਦੀ ਹੈ ਤਾਂ।
ਹਾਂ, ਇਹਦਾ ਬਾਈਪਾਸ ਫੈਂਟ ਪਾ ਕੇ ਪੂਰੀ ਚੰਗੀ, ਮਤਲਬ ਖਲਾਂ ਖੁਲਾਂ ਜ਼ਿਆਦਾ ਪਵਾਈਆਂ ਮੇਰੀਆਂ, ਉਹਦੇ ਕਰਕੇ ਜਾਣੀ ਇਹਨੂੰ ਕਰ ਰਹੇ ਆਂਗੇ।
ਹਾਂ,
ਤੇ ਇਹਨੇ ਸਰੀਰ ਬਹੁਤ ਤੋੜਦੀ ਹੈ। ਇਹ ਤੇਜੇ ਨੇ ਦੱਸ ਕੇ ਦਿੱਤੀ ਆਪਾਂ ਨੂੰ ਵੀ ਸਰੀਰ ਬਹੁਤ ਤੋੜੂਗੀ ਇਹ, ਨਾਲ ਦੀ ਨਾਲ ਮਤਲਬ ਵੀ ਸਰੀਰ ਤੋੜ।
ਠੀਕ ਆ। ਹਾਂ ਹਾਂ ਹਾਂ। ਨਹੀਂ ਤੇ ਨਹੀਂ ਨਹੀਂ, ਵਧੀਆ, ਸੱਚ ਬੋਲਣ ਵਾਲਾ ਬੰਦਾ ਤੇਜਾ।
ਹਾਂ ਹਾਂ।
ਠੀਕ ਆ।
ਇਹਦਾ 19 ਕਿਲੋ ਦੁੱਧ ਤੋਲਿਆ ਆਪਾਂ ਜਮਾ ਜੂਨ ਦੇ ਮਹੀਨੇ 'ਚ, 6 ਜੂਨ ਨੂੰ ਇਹ ਸੂਈ ਸੀਗੀ, ਕੱਟੀ ਦਿੱਤੀ ਕੋਹੇ ਨੂਰ ਦੀ ਜਿਹੜੀ ਪਹਿਲਾਂ ਦਿਖਾਈ ਆਪਾਂ।
ਅੱਛਾ, ਹਾਂ ਹਾਂ, ਠੀਕ ਆ,
ਤੇ ਬਹੁਤ ਵਧੀਆ ਮੱਝ ਹੈ, ਲੱਤ ਨਹੀਂ ਚੱਕਣ ਵਾਲੀ, ਜਮਾ ਠੰਡੀ ਹੈ।
ਠੀਕ ਆ।
ਹਾਂ
ਆ ਦੇਖ ਸਕਦੇ ਬਾਈ ਰਣਜੀਤ ਦੇ ਪਸ਼ੂ, ਜਿਹਨੇ ਕੋਈ ਵੀ ਮੰਨ ਕੇ ਚੱਲੋ ਵੀ ਘਰੇ ਨਾ ਦੀ ਜਿਹਨੇ ਸ਼ੌਂਕ ਪਾਇਆ 2012 ਬਰੀਡਿੰਗ ਦਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵਾਂ, ਜਿਵੇਂ ਆਪਾਂ ਕਹਿ ਦਿੰਦੇ ਆ ਯਾਰ ਹਨਾ, ਕਈ ਵਾਰੀ ਗੱਲ ਹੁੰਦੀ ਆ, ਜਿਹੜਾ ਚੰਗੇ ਬੰਦੇ ਆ ਉਹ ਪਸ਼ੂਆਂ ਕੰਨੀ, ਜਿਹੜੇ ਚੰਗੀ ਜ਼ਮੀਨ ਜਾਇਦਾਦ ਵਾਲੇ ਬੰਦੇ ਪਸ਼ੂਆਂ ਕੰਨੀ ਬਹੁਤ ਘੱਟ ਧਿਆਨ ਦਿੰਦੇ ਆ ਉਹ। ਰਣਜੀਤ ਬਹੁਤ ਘਰੋਂ ਚੰਗੀ ਜਾਇਦਾਦ ਦਾ ਮਾਲਕ ਆ, ਠੀਕ ਆ, ਬਹੁਤ ਵਧੀਆ। ਤੇ ਫਿਰ ਵੀ ਵੇਖ ਲਾ ਪਸ਼ੂਆਂ ਦਾ ਸ਼ੌਂਕ ਇਹਨੇ ਪਾਲਿਆ ਤੇ ਪਾਲ ਕੇ ਇਹਨੇ ਆਪਦੇ ਘਰੇ ਬਰੀਡ ਤਿਆਰ ਕੀਤੀ ਆ। ਹੌਲੀ ਹੌਲੀ ਜਿਵੇਂ ਸੀਮਨ ਲਵਾ ਕੇ ਇਹ ਗੰਗਾ ਮੱਝ ਲਈ ਸੀ, ਕੁਛ ਮੱਝਾਂ ਲਈਆਂ ਵੀ। ਚਲੋ ਲక్ష్ਮੀ ਡੇਅਰੀ ਫਾਰਮ ਵਾਲੇ ਮੈਂ ਵਰਿੰਦਰ ਬਾਈ ਹੋਰਾਂ ਨਾਲ ਰਣਜੀਤ ਦਾ ਮੈਂ ਦੱਸ ਕੇ ਹਟਿਆ ਵੀ ਹਰੇਕ ਨੂੰ ਪਤਾ ਵੀ ਬਹੁਤ ਜ਼ਿਆਦਾ ਪਿਆਰ ਆ, ਠੀਕ ਆ। ਤੇ ਆ ਉਹਨਾਂ ਦੇ ਘਰੋਂ ਉੱਥੋਂ ਲక్ష్ਮੀ ਡੇਅਰੀ ਫਾਰਮ ਤੋਂ ਮੱਝ ਆਈ ਸੀ ਗੰਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਵੇਂ ਆਪਦਾ ਨਸਲ ਸੁਧਾਰ ਕੰਨੀ ਧਿਆਨ ਦਿੱਤਾ। ਪਹਿਲਾਂ ਬਾਈ ਰਣਜੀਤ ਕਹਿੰਦਾ ਵੀ ਚਲੋ ਮੈਂ ਨਸਲ ਜਿਵੇਂ ਚੈਂਪੀਅਨ ਬਣਦੇ ਝੋਟੇ ਉਹ ਵੇਖ ਕੇ ਲਵਾਏ, ਉਹਨਾਂ ਨੇ ਕੁਛ ਨਹੀਂ ਦਿੱਤਾ ਗਾ, ਠੀਕ ਆ। ਉਸ ਤੋਂ ਬਾਅਦ ਕੋਹਿਨੂਰ ਦਾ ਬਾਈ ਬਹੁਤ ਫੈਨ ਆ। ਤੇ ਬਾਕੀ ਰਣਜੀਤ ਆ ਇਹਦੇ ਬਾਰੇ ਦੱਸ, ਛੱਪੜ ਕਿੰਨੇ ਬਾਈ ਕਿੰਨੇ ਦਾ ਇਹ?
ਇਹ ਮਨਪ੍ਰੀਤ 15 ਗੁਣਾ 30 ਦਾ।
15 ਗੁਣਾ 30 ਦਾ, ਓਕੇ ਓਕੇ।
ਹਾਂ, ਬਹੁਤ ਪਸ਼ੂ ਨਹਾ ਲੈਣਗੇ ਇਹਦੇ ਚ।
ਹਾਂ ਹਾਂ ਹਾਂ।
20 ਤੋਂ 25 ਪਸ਼ੂ ਨਹਾ ਸਕਦੇ ਇਹਦੇ ਚ।
ਬਹੁਤ ਬਹੁਤ ਠੀਕ ਆ, ਠੀਕ ਆ।
ਹਾਂ ਹਾਂ
ਆਹ ਦੇਖ ਸਕਦੇ ਆ, ਠੀਕ ਆ।
ਹਾਂ।
ਪਾਣੀ ਕਿੰਨੇ ਦਿਨਾਂ ਬਾਅਦ ਬਦਲਦੇ ਆ ਇਹਦਾ?
ਪਾਣੀ ਦਾ ਇਹਦੇ 'ਚ ਮੋਟਰ ਚੱਲਦੀ ਕੋਈ ਰਹਿੰਦੀ ਹੈ ਝੋਨੇ 'ਚ, ਤੇ ਜਿਹੜਾ ਸਾਫ਼ ਕਰਨਾ ਉਹ ਅਸੀਂ 10 ਦਿਨਾਂ ਬਾਅਦ ਕਰ ਦਿੰਦੇ ਹਾਂ, ਨੱਕਾ ਖੋਲ ਕੇ ਥੱਲੇ ਤੋਂ ਜਿਹੜਾ।
ਅੱਛਾ, ਠੀਕ ਆ, ਉਹ ਠੀਕ ਆ, ਠੀਕ ਆ, ਉਹ 10 ਦਿਨਾਂ ਬਾਅਦ ਕਰ ਦੇਣਾ।
ਹਾਂ ਹਾਂ, ਬਾਹਰ ਲਾਈਟ ਆਉਣ ਵਾਲੀ ਹੈ, ਚੱਲਣਾ ਹੀ ਹੈ ਮੋਟਰ ਨੇ।
ਠੀਕ ਆ, ਠੀਕ ਆ। ਹਾਂ, ਨਾਲ ਝੋਨੇ 'ਚ ਪਈ ਜਾਂਦਾ, ਨਾਲੇ ਜਿਹੜੇ ਇੱਕ ਗੱਲ ਹੋਰ ਦੋ ਫਾਇਦੇ ਆ, ਜਿਹੜਾ ਮੰਨ ਲਓ ਪਸ਼ੂ ਉਹਦੇ ਸਾਰਾ ਦਿਨ ਰਹਿੰਦੇ, ਗੋਹਾ ਕਰਦੇ ਹਨਾ ਵਿੱਚ, ਨਾਲ ਸਾਰਾ ਉਹਦੇ ਖੇਤ 'ਚ ਜਾਂਦਾ।
ਹਾਂ, ਝੋਨੇ। ਹਾਂ ਹਾਂ, ਮੋਟਰ ਦਾ ਇੱਕ ਘੰਟੇ 'ਚ ਇਹਨੂੰ 40 ਕੁ ਮਿੰਟਾਂ 'ਚ ਸਾਫ਼ ਕਰ ਦਿੰਦੀ ਹੈ। ਜਦੋਂ ਚੱਲਦੀ ਹੈ ਨਾ ਵਿੱਚ, 40 ਕੁ ਮਿੰਟਾਂ 'ਚ ਪਾਣੀ ਸਾਫ਼ ਹੋ ਜਾਂਦਾ।
ਓਕੇ ਓਕੇ, ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।